ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਦੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਕਤਲ ਮਾਮਲੇ ਨੂੰ ਕੁਝ ਘੰਟਿਆਂ ਦੇ ਵਿੱਚ ਸੁਲਝਾ ਕੇ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ ਲੁਧਿਆਣਾ ਤੋਂ ਬਿਊਰੋ ਰਿਪੋਰਟ।
ਸਦਰ ਦੇ ਵਿੱਚ ਮਰਾਡੋ ਚੌਂਕੀ ਦੇ ਏਰੀਆ ਦੇ ਵਿੱਚ ਈਸ਼ਰ ਨਗਰ ਪੁਲੀ ਤੇ ਰਾਤ ਨੂੰ, ਤੇਈ ਤਰੀਕ ਦੀ ਰਾਤ ਨੂੰ ਤਕਰੀਬਨ ਡੇਢ ਪੌਣੇ ਦੋ ਵਜੇ ਦੇ ਕਰੀਬ ਇੱਕ ਵਿਅਕਤੀ ਸੋਨੂ ਸਿੰਘ, ਉਮਰ ਤਕਰੀਬ ਛੱਬੀ ਸਾਲ, ਸਨ of Ram ਪ੍ਰਤਾਪ ਉਰਫ ਗੁੱਡੂ, ਇਹ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ ਹੈ। ਉਸ ਏਰੀਆ ਦੇ ਵਿੱਚ ਇਹਨੇ ਗੋਲ ਗੱਪੇ ਦੀ ਰਾਤ ਨੂੰ ਰੇਹੜੀ ਲਗਾਈ ਹੋਈ ਸੀ ਕਿਉਂਕਿ ਅ, ਕੋਈ ਓਕੇਜ਼ਨ ਸੀ, ਮੇਲਾ ਚੱਲ ਰਿਹਾ ਸੀਗਾ, ਗੈਦਰਿੰਗ ਸੀ। ਉੱਥੇ ਅ, ਅਚਾਨਕ ਬਾਈਕ ਦੇ ਉੱਤੇ ਸਵਾਰ ਅ, ਦੋ ਜਾਣੇ ਅਨਨੋਨ ਅਣਪਛਾਤੇ ਬੰਦਿਆਂ ਨੇ ਆ ਕੇ ਗੋਲੀ ਮਾਰ ਕੇ ਸੋਨੂ ਨੂੰ ਅ, ਉਹ ਭੱਜ ਗਏ। ਸੋਨੂ ਨੂੰ ਸਿਵਲ ਹਸਪਤਾਲ ਇਮੀਡੀਏਟਲੀ ਉੱਥੇ ਲੋਕਲਸ ਦੇ ਵੱਲੋਂ ਲਿਜਾਇਆ ਗਿਆ ਤੇ ਪਰ ਉੱਥੇ ਜਾ ਕੇ ਉਹਦੀ ਡੈਥ ਹੋ ਗਈ, ਮੌਕੇ ਤੇ ਡੈਥ ਹੋ ਗਈ। ਕਮਿਸ਼ਨਰ ਸਾਹਿਬ ਦੀ ਹਦਾਇਤ ਮੁਤਾਬਕ ਉਹਨਾਂ ਨੇ ਜੋ ਟੀਮਸ ਬਣਾਈਆਂ, ਇਮੀਡੀਏਟਲੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਸਐਚਓ ਸਦਰ ਦੀ ਟੀਮ ਨੇ ਤੇ ਚੌਂਕੀ ਅ, ਇੰਚਾਰਜ ਮਰਾਡੋ ਦੀ ਪੁਲਿਸ ਪਾਰਟੀ ਐਕਟੀਵੇਟ ਹੋ ਗਈ ਤੇ ਇਹਨਾਂ ਨੇ ਬੜੀ ਮੁਸਤੈਦੀ ਨਾਲ, ਬੜੀ ਫਾਸਟ ਕੰਮ ਕਰਦੇ ਹੋਏ ਆਪਣੀ ਪਾਰਟੀਆਂ ਤੋਂ ਅ, ਵੱਖ-ਵੱਖ ਜਗ੍ਹਾ ਦੇ ਉੱਤੇ ਰੇਡ ਕਰਵਾਈ। ਇਨਵੈਸਟੀਗੇਸ਼ਨ ਕਰਦੇ ਹੋਏ, ਸੀਸੀਟੀਵੀ ਫੁਟੇਜਸ, ਟੈਕਨੀਕਲ ਡਿਟੇਲਸ ਲੈਂਦੇ ਹੋਏ, ਹਿਊਮਨ ਇੰਟੈਲੀਜੈਂਸ ਦੇ ਉੱਤੇ ਵਰਕ ਕਰਦੇ ਹੋਏ ਚਾਰੋਂ ਤਰਫ ਇਹਨਾਂ ਨੇ ਆਪਣੇ ਸੋਰਸਿਸ ਕਾਇਮ ਕੀਤੇ ਤੇ ਵਿਦਇਨ ਅੱਠ ਆਵਰਸ, ਅੱਠ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਉਹ ਦੋਸ਼ੀ ਨੂੰ ਟਰੇਸ ਕਰਨ ਦੇ ਵਿੱਚ ਸਫਲ ਸਫਲਤਾ ਹਾਸਲ ਕੀਤੀ। ਇਹ ਦੋਸ਼ੀ ਜਿਹੜਾ ਇਹਦੇ ਵਿੱਚ ਨਿਕਲਿਆ, ਉਹ ਸੀਗਾ ਰਾਮ ਦਿਆਲ, ਜਿਹੜਾ ਕਿ ਰਿਸ਼ਤੇ ਦੇ ਵਿੱਚ ਮਰਨ ਵਾਲੇ ਸੋਨੂ ਸਿੰਘ ਦਾ ਸਹੁਰਾ ਲੱਗਦਾ ਸੀਗਾ, ਫਾਦਰ ਇਨ ਲਾਅ ਲੱਗਦਾ ਸੀ। ਸੋ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ, ਉਹ ਇਹ ਸੀਗੀ ਵੀ ਸੋਨੂ ਸਿੰਘ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਨਿਭਾ ਨਾਮ ਦੀ ਲੜਕੀ ਦੇ ਨਾਲ ਮੈਰਿਜ ਕਰਵਾਈ ਸੀ, ਲਵ ਮੈਰਿਜ ਕਰਵਾਈ ਸੀਗੀ। ਇਹ ਬੇਸਿਕਲੀ ਠਾਕੁਰ ਨੇ ਯੂਪੀ ਤੋਂ, ਉੱਤਰ ਪ੍ਰਦੇਸ਼ ਤੋਂ, ਜਿਹੜੇ ਅ, ਲੜਕੇ ਵਾਲੇ ਸੋਨੂ ਸਿੰਘ ਡਿਸੀਜ਼ਡ ਹੈਗਾ ਤੇ ਜਿਹੜੇ ਅ, ਨਿਭਾ ਲੜਕੀ ਹੈ, ਇਹਨਾਂ ਦੀ ਫੈਮਿਲੀ ਬਿਹਾਰ ਤੋਂ ਬਿਲੋਂਗ ਕਰਦੀ ਹੈ, ਸਮਸਤੀਪੁਰ ਤੋਂ, ਇਹ ਕੁਸ਼ਵਾਹਾ ਨੇ। ਸੋ ਇਹਨਾਂ ਦੀ ਜਿਹੜੀ ਮੈਰਿਜ ਨਾਲ ਅਸਹਿਮਤ ਹੁੰਦੇ ਹੋਏ ਜਿਹੜਾ ਇਹਦਾ ਫਾਦਰ ਸੀਗਾ, ਸਟੈਪ ਫਾਦਰ ਸੀ ਬੇਸਿਕਲੀ ਇਹ, ਇਹਦੀ ਉਮਰ ਰਾਮਦਿਆਲ ਦੀ, ਇਹਦੀ ਫਾਦਰ ਸਟੈਪ ਫਾਦਰ ਦੀ ਤਕਰੀਬਨ ਪੰਤਾਲੀ ਪੰਤਾਲੀ ਸਾਲ ਦੇ ਕਰੀਬ ਸੀ। ਇਹਨਾਂ ਨੂੰ ਇਹ ਐਕਸੈਪਟਡ ਨਹੀਂ ਸੀਗੀ, ਜਿਸ ਕਰਕੇ ਇਹਨਾਂ ਨੇ ਅ, ਮੌਕੇ ਦੀ ਭਾਲ ਕੀਤੀ ਵੀ ਮੈਂ ਕਦੋਂ ਆਪਣਾ ਬਦਲਾ ਪੂਰਾ ਕਰ ਸਕਾਂ, ਜਿਹਨੇ ਮੇਰੀ ਕੁੜੀ ਨਾਲ ਮੇਰੀ ਸਹਿਮਤੀ ਤੋਂ ਬ- ਅ, ਬਾਹਰ ਹੋ ਕੇ ਮੈਰਿਜ ਕਰਵਾਈ ਹੈ। ਸੋ।